ਹਾਂ ਬਹੁਤ ਸਰਪੈਂਚ ਦਾ ਮੁੰਡਾ ਵੇ ਇਹ ਆਪਣੇ ਦਾਣੇ ਗੱਡੀ ਚ ਲੈ ਦੇ ਹੀ ਉਹ ਮੁੰਡਿਆਂ ਨੇ ਆਣ ਕੇ ਤੈਨੂੰ ਗੋਲੀ ਮਾਰਤੀ ਆ ਹਾਂ ਨੂੰ ਇਨਸਾਫ ਚਾਹੀਦਾ ਅਸੀਂ ਬਸ ਉਹਨੂੰ ਅੱਗ ਲਾਉਣੀ ਐ ਜਿੱਦ ਤੱਕ ਮੇਰਾ ਭਰਾ ਪਿਆੜਾ ਅਸੀਂ ਵੀ ਉਹਨੂੰ ਇਤਰਾ ਹੀ ਫੋਕਣਾ ਵਾ ਠੀਕ ਆ ਨਾ ਆਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ ਆਈ ਉਹਨੂੰ ਬਸ ਮਾਰਨਾ ਵਾ ਨੂੰ ਹੀ ਕੌਣ ਬੰਦਾ ਉਹ ਪਤਾ ਨਹੀਂ ਐ ਬੰਦਾ ਹੁਣ ਉਹ ਮੁੰਡੇ ਗਏ ਆ ਲੱਭਣ ਚ ਲੱਭ ਗਿਆ ਤੇ ਸਾਹਮਣੇ ਲਿਆ ਕੇ ਫੋਕਣਾ ਉਹਨੂੰ ਦਾਣੇ ਕਿੱਥੇ ਲੈ ਕੇ ਜਾ ਰਹੇਗੇ ਦਾਣੇ ਮੰਡੀ ਲੈ ਕੇ ਜਾਣ ਦੇ ਸੈਲਰ ਚ ਹਾਂਜੀ ਇਹ ਕੰਮ ਕਰ ਦੇਗੇ ਇਹ ਮੈਂ ਇਹਨਾਂ ਦੇ ਡਰਾਈਵਰ ਆਪਣੀਆਂ ਗੱਡੀਆਂ ਹੱਡੀਆਂ ਕੇਦੀ ਗੱਡੀ ਨਹੀਂ ਚਲਾਉਂਦੇ ਉਹ ਆਪਣੀਆਂ ਗੱਡੀਆਂ ਲੈ ਕੇ ਜਾਣਦੇ ਆ ਭਾਜੀ 4-5 ਗੱਡੀਆਂ ਵੱਡੀਆਂ ਆਏ ਤੁਹਾਨੂੰ ਕਿਦਾ ਪਤਾ ਕਿ ਗੋਲੀ ਵਜੀ ਇਹ ਹੁਣ ਸਾਨੂੰ ਫੋਨ ਗਏ ਛੋਟਾ ਪਤੀ ਆ ਮੇਰੇ ਦੀ ਮਗਰ ਗੱਡੀ ਹੀ ਉਹ ਕਿਤੇ ਗਾਹ ਹੋਣ ਲੱਗਾ ਤੇ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਤੇ ਅੱਡੇ ਚ ਜਿੰਨਾ ਤੱਕ ਉਹਨਾਂ ਨੇ ਹਸਪੀਟਲ ਦੇ ਹੋਲ ਦੇ ਲਿਆੰ ਦਾਵਾ ਉਹਨੇ ਤੇ ਮੇਰੇ ਸਾਹ ਮੁੱਕ ਗਏ ਆ ਮੇਰਾ ਛੋਟਾ ਪਤੀ ਆ ਨਾਲ ਆ ਵੇਖੋ ਇਹ ਵੀ ਵਿਚਾਰਾ ਦਫਤਰ ਚ ਡਿਊਟੀ ਕਰਦਾ ਵਾ ਤੋਂ ਨਿਚਰ ਨੂੰ ਉਹ ਵੀ ਵਿਚਾਰਾਲੀ ਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ ਰਸਾ ਹਾਨੀ ਆਏ ਮੇਰੇ ਪ੍ਰਾਣ ਨੂੰ ਸਾਫ ਚਾਹੀਦਾ ਬਸ ਇਹ ਡਰਾਈਵਰ ਕੰਮ ਕਰਦੇ ਇਹ ਆਪਣੀ ਡਰਾਈਵਰੀ ਆਪਣੇਆਂ ਗੱਡੀਆਂ ਸਾਡੀਆਂ ਛੇ ਗੱਡੀਆਂ ਸਾਡੀਆਂ ਆਪੇ ਡਰਾਈਵਰ ਇਹ ਘਟਨਾ ਮਿੱਠੇ ਕਿਤੇ ਸੇਲਰ ਲੱਗੇ ਹੋਈ ਹੈ ਨਾ ਗਦਾਮਾਂ ਦੇ ਸਾਹਮਣੇ ਹੋਈ ਆ ਇਹ ਸਰਪੰਚ ਉਹ ਬੜਾ ਕੋਈ ਹਾਂਜੀ ਸਾਡਾ ਪਿਓ ਜਿਹੜਾ ਸਰਪੰਚ 15 ਸਾਲ ਸਰਪੰਚੀ ਤੇ ਬਹੁਤ ਸਰਪੰਚਰ ਨੂੰ ਨਾ ਪਿੰਡ ਰੋ ਰਿਆ ਦਾ ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ ਉਹਦੇ ਡਰਾਈਵਰ ਦੇ ਸਾਇਨ ਆਰਤੀਏ ਡਰਾਈਵਰ ਨੇ ਗਲਤ ਗੱਡੀ ਵਾਰੀ ਆ ਟਾਇਰ ਪਾੜ ਗਿਆ ਜੀ ਹੱਥੋ ਫਾਈ ਹੋ ਗਏ ਆ ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ ਮੁੜ ਕੇ ਉਹਨੇ ਆਰਤੀਏ ਦੇ ਡਰਾਈਵਰ ਨੇ ਬਾਪਨੇ ਮਾਲਕ ਨੂੰ ਛੱਡਿਆ ਵਾ ਦੋ ਘਾਟੀਆਂ ਆਈਆਂ ਵਾ ਉਹਨਾਂ ਹੰਦੇ ਹੱਥੋ ਫਾਈ ਹੋਏ ਆ ਛੋਏ ਰਹੰਦੇ ਉਹਨਾਂ ਨੇ ਗੋਲੀਆਂ ਮਾਰੀਆਂ ਵਾ ਹਰਪਾਲ ਸਿੰਘ ਦਾ ਨਾਮ ਆ ਬਾਹਰਕਾਰ ਦੀ ਫੋਟੋ ਆ ਇਹਦੇ ਵਿੱਚ ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਜੀ ਗੋਰੀ ਹਰਪਾਲ ਸਿੰਘ ਨਾਮ ਦੇ ਬੰਦੇ ਨੇ ਹਾਂਜੀ ਹਾਂਜੀ ਫੋਟੋ ਆਈ ਹੋਈ ਤੇ ਡਰਾਈਵਰ ਆ ਜਿਆ ਕਿੰਨੇ ਬੰਦੇ ਸੀ ਉਹ ਫੋਟੋ ਦਿਖਾਓ ਕਿੰਨੇ ਜਣੇ ਸੀ ਉਹ ਚਾਰ ਜਣੇ ਸੀ ਜੀ ਆਰਤੀ ਕਿਹੜਾ ਸੀ ਨਾਲ ਉਹ ਨਾਮ ਹਰਪਾਲ ਸਿੰਘ ਜੀ ਆਰਤੀ ਨਾਮ ਹਾਂਜੀ ਹਾਂਜੀ ਆਰਤੀ ਕਾਚਾ ਨਾਸ ਆ ਜੀ ਦਾ ਕੀ ਮੰਗ ਕਰਦੇ ਹੋ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਨੂੰ ਸਾਫ ਚਾਹੀਦਾ ਜੀ ਇਹਨੂੰ ਨਹੀਂ ਨਹੀਂ ਇਹ ਕੱਡੀਆਂ ਨੂੰ ਅੱਗ ਲਾਵਾਂਗੇ ਲੱਦੇ ਲਗਾ ਕੇ ਸਮਝਾ ਲਓ ਇਹਦੇ ਨੂੰ ਸਿੱਧੀ ਗੱਲ ਗੱਡੀ ਹੋਰ ਕਿੰਨੇ ਕੀਤੀ ਹੈ ਹਾਂਜੀ ਜਿਹੜੀ ਗੱਡੀ ਆ ਜਿਹੜਾ ਚਾਚਾ ਜੀ ਉਹਨਾਂ ਨੂੰ ਪਤਾ ਲੱਗਾ ਵੀ ਡੈਥ ਹੋ ਗਈ ਫੇਰ ਐ ਗੁੱਸੇ ਜਾਗੇ ਤਾਂ ਪੰਨ ਤੋੜ ਦੇਣਗੇ ਹਾਂਜੀ ਉਹਨਾਂ ਦੀਆਂ ਗੱਡੀਆਂ ਆ ਅੱਛਾ ਲੈ ਕਿੱਥੋਂ ਹੋਣਾ ਚੋਣ ਜਾਂਦਾ ਸੀ ਉਸ ਪ੍ਰਦਰਸ਼ਨ ਕਿਈ ਕਰ ਲਿਆ ਵਾ ਕਿੰਨਾ ਹਸਲਾ ਸੀ ਉਹਨਾਂ ਦਾ ਹਾਂਜੀ ਇੱਕੋ ਆਸਾਂ ਦੇ ਜੀ ਜੀ ਬਾਕੀ ਤੂੰ ਆਹ ਵੇਖੋ ਗੱਡੀ 'ਚ ਪਈਆਂ ਵਾ ਕਿਰਪਾ ਨਾ ਹੀ ਗੰਡਾਸੀਆਂ ਜੀ ਉਹ ਉੱਥੇ ਥਾਣੇ ਲੈ ਗਏ ਇਹਨਾਂ ਦੇ ਜੀ ਕਿਹੜਾ ਹਥਿਆਰ ਕਿਹੜਾ ਸੀ ਉਹਨਾਂ ਕੋਲ ਪੈਸਾ ਸੀ ਯਾਰ ਪਿਸਟਲ ਵੀ ਇੱਕ ਜੀ ਅੱਜ ਐਫਸੀਆਈ ਦੇ ਗੋਦਾਮਾਂ ਦੇ ਬਾਹਰ ਕਣਕ ਦੇ ਭਰੇ ਹੋਏ ਟਰੱਕ ਖੜੇ ਉਹ 1 ਬਾਈ 1 ਅੰਦਰ ਜਾ ਕੇ ਖਾਲੀ ਹੁੰਦੇ ਸੀ ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ ਗੇਟ ਤੋਂ ਦੋ ਟਰੱਕਾਂ ਵਾਲੇ ਆਫਿਸ ਤੋਂ ਐਂਟਰ ਕਰਨ ਤੋਂ ਆਫਿਸ ਚ ਲੜਕਾ ਇਸ ਲੜਾਈ ਦੌਰਾਨ ਗੋਲੀ ਚਲਣ ਕਾਰਨ ਇੱਕ ਟਰੱਕ ਡਰਾਈਵਰ ਮੱਖਣ ਮਸੀਦ ਦੀ ਮੌਤ ਹੋ ਗਈ ਜਿਹਦੇ ਸਬੰਧ ਵਿੱਚ ਆਫਰ ਨੰਬਰ 76 ਅੰਦਰ ਸੈਕਸ਼ਨ 302 ਆਪੀਸੀ 34 ਆਪੀ 302 34 ਆਪੀਸੀ 25 ਦਾ ਨਾਮ ਆਰਮੇਟ ਪੱਤਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਨੂੰ ਜਲਦੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਕਿੰਨੇ ਦੋਸ਼ੀ ਆਦੇ ਇਹਦੇ ਵਿੱਚ ਤਿੰਨ ਦੋਸ਼ੀ ਹੈ ਜੀ ਕੋਣ ਕੋਣ ਨੇ ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਨਾਰਸੀ ਦਾਸ ਵਾਸੀ ਮੁੰਡਾਹਪੁਰ ਦੂਸਰਾ ਹੈਗਾ 사જન ਪੁੱਤਰ ਅਸ਼ੋਕ ਕੁਮਾਰ ਵਾਸੀ ਪਿੰਡ ਕੁੱਲਾ ਤੀਜਾ ਹੈਗਾ ਹਰਪਾਲ ਸਿੰਘ ਪੁੱਤਰ ਮੁਲਖਾ ਸਿੰਘ ਵਾਸੀ ਮਟਮ ਸਰ ਡਰਾਈਵਰ ਨੇ ਸਾਰੇ ਨਹੀਂ ਇਹਨਾਂ ਚ ਇੱਕ ਡਰਾਈਵਰ ਦਾ ਦੋ ਆਰਤੀ ਹੈ ਇਹਨਾਂ ਨੂੰ ਜਲਦੀ ਜਲਦੀ ਦਰਪਾ ਕੀਤਾ ਜਾਵੇ